ਤੁਹਾਡੇ ਪਿੰਡ ਵੇਚਣ ਆਉਂਦਾ ਕੋਈ ਇਸ ਤਰ੍ਹਾਂ, ਕਿਸੇ ਵੀ ਟਾਈਪ ਦਾ ਕੋਈ ਨਸ਼ਾ ਕਰਦਾ ਹੈ, ਆਪਾਂ ਉਹਨੂੰ ਹੈਲਪ ਕਰੀਏ ਕਿਤੇ ਆਪਾਂ ਨੂੰ ਡੀ ਐਡਿਕਸ਼ਨ ਸੈਂਟਰ ਕੋਲ ਕਲੀਨਿਕ 'ਚ ਆਪਾਂ ਜਮ੍ਹਾਂ ਕਰਾ ਦਾਂਗੇ, ਉਹਨਾਂ ਨੂੰ ਕਾਉਂਸਲਿੰਗ ਕਰ ਲਾਂਗੇ, ਸਮਝਾ ਦਾਂਗੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਕੋਈ ਬਾਹਰੋਂ ਨਸ਼ਾ ਵੇਚਣ ਆਉਂਦਾ ਹੈ, ਕੋਈ ਨਸ਼ਾ ਵੇਚਦਾ ਹੈ, ਇਸ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ। ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ।
ਠੀਕ ਹੈ ਜੀ।
ਠੀਕ ਹੈ, ਅਸੀਂ ਪਹਿਲਾਂ ਵੀ ਮੁਹਿੰਮ ਚਲਾਈ ਸੀਗੀ, ਹੁਣ ਸਾਡੀ ਫੇਰ ਪੁਰਜ਼ੋਰ ਆਪਣੀ ਪੂਰੀ ਕੋਸ਼ਿਸ਼ ਹੈ, ਆਪਾਂ ਨਸ਼ਿਆਂ ਪ੍ਰਤੀ ਪੂਰਾ ਐਕਸ਼ਨ ਲੈ ਰਹੇ ਹਾਂ। ਅੱਜ ਵੀ ਆਪਾਂ ਪੂਰਾ ਅਸੀਂ ਸਾਡਾ ਐਕਸ਼ਨ ਚੱਲੇ ਜਿਹੜਾ ਅਸੀਂ ਆਪਣੇ ਤੌਰ ਤੇ ਜਿਹੜੀ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਪਰ ਜਿਹੜਾ ਤੁਹਾਡਾ ਇੱਕ ਸਹਿਯੋਗ ਹੈ ਜੇ ਸਾਨੂੰ ਮਿਲੇ, ਉਹਦੇ ਨਾਲ ਥੋੜ੍ਹਾ ਹੋਰ ਵਧੀਆ ਹੋ ਜਾਂਦਾ ਹੈ ਤੇ ਸਾਨੂੰ ਚਾਰ ਗੱਲਾਂ ਹੋਰ ਪਿੰਡ, ਤੁਸੀਂ ਪਿੰਡ 'ਚ ਰਹਿੰਦੇ ਹੋ ਸਾਰਾ ਦਿਨ ਹੈ ਨਾ, ਤੁਹਾਨੂੰ ਪਤਾ ਲੱਗਦਾ ਰਹਿੰਦਾ ਕੌਣ ਆਇਆ ਕੌਣ ਗਿਆ।
ਹਾਂਜੀ ਹਾਂਜੀ।
ਤਾਂ ਇਸ ਕਰਕੇ ਜੇ ਤੁਹਾਨੂੰ ਪਤਾ ਲੱਗਦਾ ਹੈ ਕਿਸੇ ਬਾਰੇ ਕੋਈ ਕਰ ਰਿਹਾ, ਵੇਚ ਰਿਹਾ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਇਹ ਨੰਬਰ 'ਤੇ ਦੱਸ ਸਕਦੇ ਹੋ, SHO ਸਾਹਿਬ ਦੇ ਨੰਬਰ 'ਤੇ ਦੱਸ ਸਕਦੇ ਹੋ, ਮੇਰੇ ਨੰਬਰ 'ਤੇ ਦੱਸ ਸਕਦੇ ਹੋ, ਆਫਿਸ ਆ ਕੇ ਤੁਸੀਂ ਇਕੱਲੇ ਆ ਕੇ, ਇਸ ਨਾਲ ਆ ਕੇ ਤੁਸੀਂ ਦੱਸ ਸਕਦੇ ਹੋ।
ਠੀਕ ਹੈ ਜੀ।
ਤਾਂ ਇਹ ਜਿਹੜਾ ਮੈਸੇਜ ਹੈ ਤੁਸੀਂ ਸਾਰੇ ਪਿੰਡਾਂ ਦੇ ਵਿੱਚ ਵੀ ਜਾ ਕੇ ਆਪਣਾ ਲਗਾਓ, ਆਪਣੇ ਨਾਲ ਦਿਆਂ ਨੂੰ ਵੀ ਦੱਸੋ।
ਠੀਕ ਹੈ ਜੀ।
ਅਸੀਂ ਵੀ ਪਿੰਡ ਪਿੰਡ ਜਾ ਕੇ ਕਵਰੇਜ ਕਰ ਰਹੇ ਹਾਂ, ਤੁਸੀਂ ਵੀ ਆਪਣਾ ਅੱਜ ਦਾ ਮੈਸੇਜ ਲਵਾਓ ਤੇ ਆਪਾਂ ਇਕੱਠੇ ਸਹਿਯੋਗ ਕਰਕੇ ਇਹਨੂੰ ਆਪਾਂ ਖਤਮ ਕਰੀਏ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਹੋਰ ਕੋਈ ਕੋਈ ਗੱਲ ਕਰਨਾ ਚਾਹੁੰਦਾ ਹੈ? ਚਲੋ ਠੀਕ ਹੈ, thank you.
ਠੀਕ ਹੈ ਜੀ।
ਤੁਹਾਡਾ ਵੀ ਆਪਣਾ ਰੋਲ ਹੈ ਤੇ ਸਾਡਾ ਵੀ ਰੋਲ ਹੈ, ਸਾਰੇ ਇਕੱਠੇ ਮਿਲ ਕੇ।
ਪੇਸ਼ ਆਈ ਇੱਧਰ।
ਚਲਾਇਆ ਜੀ, ਕੀ ਕਹਿਣਾ ਚਾਹੁੰਦੇ ਹੋ? ਜੀ ਅਸੀਂ ਹੁਣ ਆਪਾਂ ਸਬ ਡਿਵੀਜ਼ਨ ਤਪਾ ਦੇ ਥਾਣਾ ਤਪਾ ਦੇ ਤਾਜੋ ਕੈਂਚੀਆਂ ਵਿਖੇ ਖੜ੍ਹੇ ਹਾਂ, ਜਿੱਥੇ ਸ਼੍ਰੀ ਸੰਦੀਪ ਕੁਮਾਰ ਮਲਿਕ IPS senior ਕਪਤਾਨ ਪੁਲਿਸ ਜ਼ਿਲ੍ਹਾ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਸਪੈਸ਼ਲ ਸਰਚ ਅਭਿਆਨ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ। ਇਹ ਸਬ ਡਿਵੀਜ਼ਨ ਤਪਾ ਦੇ ਜਿਹੜੇ ਚਾਰੋਂ ਥਾਣੇ ਨੇ, ਤਪਾ, ਸੈਣਾ, ਭਦੌੜ ਤੇ ਰੂੜੇਕੇ ਕਲਾਂ, ਉੱਥੇ ਜਿਹੜੇ ਸਾਰੇ ਜਿੰਨੇ ਵੀ ਕੋਈ ਮਾੜੇ ਅਨਸਰ ਜਾਂ ਜਿਨ੍ਹਾਂ 'ਤੇ ਕੋਈ ਪਹਿਲਾਂ FIR ਦਰਜ ਨੇ ਜਾਂ ਜਿਹੜੇ ਨਸ਼ੇ ਦਾ ਕੰਮ ਕਰਦੇ ਜਾਂ ਜੇ ਸਾਨੂੰ ਕੋਈ ਸ਼ੱਕੀ ਪੁਰਸ਼ ਨੇ ਜਾਂ ਜਿਨ੍ਹਾਂ ਨੇ ਪਹਿਲਾਂ ਕਿਸੇ ਨਸ਼ੇ ਦੇ ਵਿਰੁੱਧ ਉਹਨਾਂ ਦੇ ਕੋਈ FIR ਦਰਜ ਹੈ ਜਾਂ ਸਾਡੇ ਕੋਲ ਇਨਫੋਰਮੇਸ਼ਨ ਹੈ ਉਹ ਨਸ਼ਿਆਂ ਦੇ ਵਿੱਚ ਇਨਵੋਲਵ ਨੇ, ਅਸੀਂ ਉਹਨਾਂ ਦੇ ਉੱਪਰ ਅਸੀਂ ਅੱਜ ਇੱਕ ਸਰਚ ਮੁਹਿੰਮ ਚਲਾਈ ਸੀ, ਜਿੱਥੇ ਸਬ ਡਿਵੀਜ਼ਨ ਤਪਾ ਦੀ ਸਾਰੀ ਫੋਰਸ ਇੱਕ ਸਪੈਸ਼ਲ ਮੁਹਿੰਮ ਤਹਿਤ ਅਸੀਂ ਉੱਥੇ ਸਰਚ ਆਪਰੇਸ਼ਨ ਚਲਾਇਆ। ਤੇ ਇਸ ਦੇ ਨਾਲ ਹੀ ਸਰਚ ਆਪਰੇਸ਼ਨ ਦੇ ਨਾਲ ਹੀ ਜਿਹੜੇ ਅਸੀਂ ਵੱਖ-ਵੱਖ ਥਾਵਾਂ 'ਤੇ ਥਾਣਿਆਂ ਦੇ ਵਿੱਚ ਅਸੀਂ ਨਾਕਾਬੰਦੀ ਕੀਤੀ, ਸਪੈਸ਼ਲ ਚੈਕਿੰਗ ਕੀਤੀ, ਸ਼ੱਕੀ ਪੁਰਸ਼, ਸ਼ੱਕੀ ਵਹੀਕਲਾਂ ਨੂੰ ਚੈੱਕ ਕੀਤਾ, ਮੋਟਰ ਵਹੀਕਲ ਐਕਟ ਅਧੀਨ ਵੀ ਅਸੀਂ ਚਲਾਨ ਕੱਟੇ, ਵਹੀਕਲ ਇੰਪਾਊਂਡ ਕੀਤੇ। ਤੇ ਇਸ ਦੇ ਨਾਲ ਹੀ ਅਸੀਂ ਜਿਹੜਾ ਸਾਡਾ ਸਰਚ ਆਪਰੇਸ਼ਨ ਹੈ ਉਹ ਹਜੇ ਵੀ ਜਾਰੀ ਹੈ। ਤੇ ਅਸੀਂ ਇਹਦੇ ਵਿੱਚ ਸਿਰਫ ਅੱਜ ਦਾ ਦਿਨ ਹੀ ਨਹੀਂ, ਸਾਡੀ ਜਿਹੜੀ ਪੁਰਜੋਰ ਕੋਸ਼ਿਸ਼ ਹੈ ਕਿ ਅਸੀਂ ਕੱਲ੍ਹ ਵੀ ਕੀਤੀ ਹੈ, ਅੱਗੇ ਵੀ ਸਾਡੀ ਪੂਰੀ ਜਾਰੀ ਹੈ ਨਸ਼ਿਆਂ ਦੇ ਖਿਲਾਫ। ਇਹਦੇ ਅਧੀਨ ਹੀ ਅਸੀਂ ਕੱਲ੍ਹ ਵੀ ਇੱਕ ਪਰਚਾ ਦਰਜ ਕੀਤਾ, ਜਿਹਦੇ ਵਿੱਚ ਅਸੀਂ ਥਾਣਾ ਭਦੌੜ ਦੇ ਵਿੱਚ ਪ੍ਰੀ ਗੈਬਲਿਨ ਕੈਪਸੂਲ ਜਿਹੜੇ ਹੈਗੇ ਆ ਉਹਨਾਂ ਦੀ ਰਿਕਵਰੀ ਕੀਤੀ, ਸ਼ਰਾਬ ਦੀ ਵੀ ਇੱਕ ਰਿਕਵਰੀ ਹੋਈ ਤੇ ਅੱਜ ਵੀ ਇੱਕ ਲਾਹਨ ਦੀ ਰਿਕਵਰੀ ਅਸੀਂ ਕੀਤੀ ਹੈ। ਤੇ ਕੁਝ ਸਾਨੂੰ ਹੋਰ ਇਨਫੋਰਮੇਸ਼ਨ ਵੀ ਹੈਗੀਆਂ ਨੇ, ਜਿਹੜੇ ਕੋਈ ਗੋਲੀਆਂ ਦਾ ਕੰਮ ਕਰਦੇ ਨੇ ਤੇ ਐਕਸਾਈਜ਼ ਦਾ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦੇ ਉੱਪਰ ਵੀ ਇਸ ਟਾਈਮ ਅਸੀਂ ਐਕਸ਼ਨ ਲੈ ਰਹੇ ਹਾਂ। ਤੇ ਇਸ ਦੇ ਨਾਲ ਹੀ ਸਾਡੀ ਜਿਹੜੀ ਮੁਹਿੰਮ ਨਸ਼ਿਆਂ ਵੇਚਣ ਖਿਲਾਫ, ਜਿਹੜੇ ਸਮਗਲਰਾਂ ਦੇ ਖਿਲਾਫ ਜਾਰੀ ਹੈ, ਉਹਦੇ ਅਧੀਨ ਅਸੀਂ ਉਹਨਾਂ ਦੇ ਜਿਹੜੀ ਉਹਨਾਂ ਦੀ ਪ੍ਰਾਪਰਟੀ ਹੈ, ਉਹ ਵੀ ਅਟੈਚ ਕਰ ਰਹੇ ਹਾਂ। ਉਹਦੇ ਵਿੱਚ ਉਹਨਾਂ ਦੀ ਪ੍ਰਾਪਰਟੀ ਆਇਡੈਂਟੀਫਾਈ ਕਰਕੇ ਕਿ ਉਹ ਪ੍ਰੋਸੀਡਸ ਆਫ ਕ੍ਰਾਈਮ, ਜਿਹੜੇ ਉਹ ਨਸ਼ੇ ਵੇਚ ਕੇ ਕੋਈ ਪ੍ਰਾਪਰਟੀ ਬਣਾਉਂਦੇ ਨੇ, ਅਸੀਂ ਉਹਨਾਂ ਨੂੰ ਜ਼ਬਤ ਕਰਨ ਦੇ ਲਈ ਵੀ ਮੁਹਿੰਮ ਚਲਾਈ ਹੋਈ ਹੈ। ਉਹਦੇ ਅਧੀਨ ਵੀ ਅਸੀਂ ਕਈ ਲੱਖਾਂ ਦੀ ਪ੍ਰਾਪਰਟੀ ਅਸੀਂ ਕਈ ਸਮਗਲਰਾਂ ਦੀ ਅਟੈਚ ਕਰ ਚੁੱਕੇ ਹਾਂ ਤੇ ਉਹਦੇ ਨਾਲ ਹੀ ਜਿਹੜਾ ਸਾਡਾ ਇੱਕ ਜਾਗਰੂਕਤਾ ਅਭਿਆਨ ਹੈ, ਉਹ ਵੀ ਜਾਰੀ ਹੈ। ਉਹ ਜਾਗਰੂਕਤਾ ਅਭਿਆਨ ਅਧੀਨ ਅਸੀਂ ਸਾਡੇ ਚਾਰੋਂ ਐਸਐਚਓ ਸਾਹਿਬਾਨ ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਵਾਰਡਾਂ ਦੇ ਵਿੱਚ ਜਾ ਕੇ ਉੱਥੇ ਲੋਕਾਂ ਨੂੰ ਅਵੇਅਰ ਕਰ ਰਹੇ ਨੇ। ਡਰੱਗ ਹੈਲਪਲਾਈਨ ਨੰਬਰ ਹੈ, ਅਸੀਂ ਉਹਦੇ ਬਾਰੇ ਅਵੇਅਰ ਕਰ ਰਹੇ ਹਾਂ ਤੇ ਇਹਦੇ ਨਾਲ ਹੀ ਸਾਡੀ ਜਿਹੜੀ ਮੁਹਿੰਮ ਹੈ, ਉਹ ਇਸ ਤਰ੍ਹਾਂ ਹੀ ਜਾਰੀ ਹੈ ਤਾਂ ਕਿ ਆਪਾਂ ਇਕੱਠੇ ਹੋ ਕੇ ਨਸ਼ਿਆਂ ਨੂੰ ਅਸੀਂ ਜੜ੍ਹ ਤੋਂ ਖਤਮ ਕਰ ਸਕੀਏ।
ਤੇ ਕਿਹੜੇ ਕਿਹੜੇ ਬਸਤੀਆਂ ਦੇ ਵਿੱਚ ਸਰਚ ਅਭਿਆਨ ਕੀਤਾ ਜੀ ਅੱਜ?
ਜੀ।
ਸਰਚ ਅਭਿਆਨ ਕਿਹੜੇ ਕਿਹੜੇ ਬਸਤੀਆਂ 'ਚ ਕੀਤਾ ਜੀ?
ਜੀ, ਅੱਜ ਅਸੀਂ ਜਿਹੜੇ ਥਾਣਾ ਤਪਾ ਦੀ ਕਈ ਜਿਹੜੀ ਬਸਤੀਆਂ ਨੇ, ਆਪਣੇ ਢੇਲਵਾਂ ਫਾਟਕ ਦੇ ਨਾਲ ਆਵਾ ਬਸਤੀ ਸਾਈਡ ਤੇ ਹੋਰ ਭਦੌੜ ਦੇ ਵਿੱਚ ਵੀ ਤੇ ਸਹਿਣੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਉੱਥੇ ਬਸਤੀਆਂ, ਵੱਖ-ਵੱਖ ਬਸਤੀਆਂ ਦੇ ਵਿੱਚ ਅਸੀਂ ਸਰਚ ਅਭਿਆਨ ਚਲਾਇਆ ਹੈ।
ਜਿਹੜੇ ਪ੍ਰਾਪਰਟੀ ਅਟੈਚ ਕੀਤੀਆਂ ਜੀ, ਉਹ ਕਿਹੜੀਆਂ ਕਿਹੜੀਆਂ ਜੀ? ਕਿੰਨੇ ਆਪਣੇ ਕੋਈ ਏਰੀਆ ਦੀ ਖੇਤਰ ਦੀ ਹੈਗੀ ਜੀ?
ਉਹਦੇ ਵਿੱਚ ਤੁਹਾਨੂੰ ਡਿਟੇਲਸ ਦੇ ਦਾਂਗੇ। ਉਹਦੇ ਵਿੱਚ ਥਾਣਾ ਰੂੜੇਕੇ ਕਲਾਂ ਦੀ ਵੀ ਹੈਗੀਆਂ ਨੇ, ਜਿਹੜੇ ਅਸੀਂ ਪਿਛਲੇ ਇੱਕ ਰੀਸੈਂਟ ਟਾਈਮ 2 ਮਹੀਨਿਆਂ ਦੇ ਵਿੱਚ ਕਰਾਈਆਂ ਨੇ, ਤੇ ਥਾਣਾ ਤਪਾ ਦੇ ਵਿੱਚ ਵੀ ਅਸੀਂ ਕਰਾਈਆਂ ਨੇ। ਉਹਦੇ ਤੁਹਾਨੂੰ ਡਿਟੇਲਸ ਅਸੀਂ ਸਾਰੀਆਂ ਦੇ ਦਿੰਦੇ ਹਾਂ ਕਿ ਕਿੰਨੇ ਜਾਣੇ ਦੇ ਖਿਲਾਫ ਕਿਹੜੇ ਐਫਆਈਆਰ ਦੇ ਵਿੱਚ ਤੇ ਉਹਨਾਂ ਦੇ ਕਿੰਨੇ ਲੱਖ ਦੀ ਪ੍ਰਾਪਰਟੀ ਅਸੀਂ ਅਟੈਚ ਕੀਤੀ ਹੈ।
ਕਿੰਨੀ ਲਾਹਣ ਬਰਾਮਦ ਹੋਈ ਹੈ ਜੀ?
ਲਾਹਣ ਜਿਹੜੀ ਹੁਣ ਹੋਈ ਹੈ, ਉਹ 34 ਲੀਟਰ ਲਾਹਣ, ਤਕਰੀਬਨ 30 35 34 ਲੀਟਰ ਲਾਹਣ ਅਸੀਂ ਰਿਕਵਰ ਕੀਤੀ ਹੈ। ਉਹ ਤਾਜੋ ਦੇ ਪਿੰਡ ਦੇ ਵਿੱਚ ਹੋਈ ਹੈ ਰਿਕਵਰ।
ਦੋਸ਼ੀ ਕਾਬੂ ਹੈ ਜੀ?
ਜੀ।